ਹਾਲੇਲੂਇਆ, ਹਾਲੇਲੂਇਆ। ਅੱਜ ਪੂਰੇ ਮਸੀਹ ਭਾਈਚਾਰੇ ਦੇ ਅਸੀਂ ਭਰਾਵਾਂ ਨੇ ਬੈਠ ਕੇ ਉਸ ਪਰਿਵਾਰ ਦੇ ਸਾਰਾ ਬੈਠ ਕੇ ਕੰਪਰੋਮਾਈਜ਼ ਹੋ ਚੁੱਕਾ ਔਰ ਮਾਨਯੋਗ ਹਾਈ ਕੋਰਟ ਨੇ ਪਾਸਟਰ ਜੀ ਨੂੰ ਬਰੀ ਵੀ ਕਰਤਾ ਅੱਜ।
ਉਹਦੇ ਨਾਲ ਨਾਲ ਸਾਡੇ ਪ੍ਰਧਾਨ ਜੀ ਜਤਿੰਦਰ ਗੌਰਵ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਕ ਵਿਸ਼ਵਾਸ ਦਿਲਾਇਆ ਸੀ ਕਿ ਤੁਸੀਂ ਘਬਰਾਓ ਨਾ, ਅਸੀਂ ਤੁਹਾਡੇ ਨਾਲ ਖੜੇ ਹਾਂ। ਔਰ ਅੱਜ ਪਰਮੇਸ਼ਰ ਦੀ ਕਿਰਪਾ ਦੇ ਨਾਲ ਮੈਂ ਕੋਰਟ ਦੇ ਵਿੱਚੋਂ, ਜੇਲ੍ਹ ਦੇ ਵਿੱਚੋਂ ਬਰੀ ਹੋ ਕੇ ਆਇਆ ਹਾਂ।
ਕਿੱਦਾਂ ਸਾਡੇ ਮਸੀਹ ਭਾਈਚਾਰੇ ਨੂੰ ਇਨਸਾਫ ਮਿਲੇ, ਕਿੱਦਾਂ ਸਾਡੇ ਪਰਮੇਸ਼ਵਰ ਦੇ ਦਾਸਾਂ ਦੇ ਉੱਪਰ ਕੋਈ ਧੱਕਾ ਨਾ ਹੋਵੇ। ਅੱਜ ਪਾਸਟਰ ਜੀ ਸਾਡੇ ਵਿੱਚ ਨੇ, ਆਪਣੇ ਘਰ ਦੇ ਵਿੱਚ ਖੁਸ਼ ਨੇ ਔਰ ਉਹ ਵੀ ਜਿਹੜਾ ਦੂਸਰਾ ਸਾਡਾ ਪਰਿਵਾਰ ਜਿਨ੍ਹਾਂ ਦੇ ਬੇਟੇ ਦੀ ਡੈਥ ਹੋਈ ਸੀ।
Hallelujah, praise the Lord. Vishal Ramdasia channel ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦੀ ਹਾਂ ਔਰ ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜਾਇਓ। ਔਰ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਹੀ ਜ਼ਿਆਦਾ ਵਾਇਰਲ ਨਿਊਜ਼ ਨੂੰ ਤੁਸੀਂ ਸੁਣਿਆ ਹੋਇਆ ਕਿ ਧਾਰੀਵਾਲ ਦੇ ਪਾਸਟਰ, ਪਰਮੇਸ਼ਰ ਦੇ ਦਾਸ ਪਾਸਟਰ ਯਾਕੂਬ ਜੀ ਦੇ ਉੱਤੇ ਪਰਚਾ ਦਰਜ ਕਰਵਾਇਆ ਗਿਆ ਸੀ ਔਰ ਲੋਕਾਂ ਦੇ ਵੱਲੋਂ ਉਹਨਾਂ ਨੂੰ ਕਤਲ ਦੇ ਕੇਸ ਦੇ ਵਿੱਚ ਜੋ ਕਿ ਜੇਲ੍ਹ ਕਰਵਾਇਆ ਗਿਆ ਸੀ। ਔਰ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਉਹੀ ਧਾਰੀਵਾਲ ਦੇ ਪਾਸਟਰ, ਪਰਮੇਸ਼ਰ ਦੇ ਦਾਸ ਯਾਕੂਬ ਜੀ, ਜਿਨ੍ਹਾਂ ਨੂੰ ਜੋ ਕਿ ਅੱਜ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਦੁਆਰਾ ਔਰ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਜੀ ਦੇ ਦੁਆਰਾ ਅੱਜ ਜੇਲ੍ਹ ਤੋਂ ਬਰੀ ਕਰਵਾਇਆ ਗਿਆ ਔਰ ਜੱਜ ਸਾਹਿਬ ਨੇ ਵੀ ਖੁਦ ਉਹਨਾਂ ਦਾ ਇਹ ਕੇਸ ਹੈ ਜੋ ਕਿ ਬਰੀ ਕਰ ਦਿੱਤਾ ਗਿਆ ਔਰ ਅੱਜ ਜੋ ਕਿ ਉਹਨਾਂ ਨੂੰ ਪੂਰੀ ਤਰ੍ਹਾਂ ਬਰੀ ਕਰਕੇ ਉਹਨਾਂ ਦਾ ਰਾਜ਼ੀਨਾਮਾ ਕੀਤਾ ਗਿਆ। ਔਰ ਇਹ ਬਹੁਤ ਹੀ ਵੱਡੇ ਕੰਮ ਹੈ ਜੋ ਕਿ ਪਰਮੇਸ਼ਰ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਦੁਆਰਾ ਕਰ ਰਿਹਾ ਔਰ ਬ੍ਰਦਰ ਜਤਿੰਦਰ ਮਸੀਹ ਜੀ ਦੇ ਦੁਆਰਾ ਕਰ ਰਿਹਾ। ਔਰ ਮੇਰਾ ਵਿਸ਼ਵਾਸ ਹੈ ਕਿ ਆਉਂਦੇ ਸਮੇਂ 'ਚ ਵੀ ਅਸੀਂ ਦੇਖਾਂਗੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੂੰ ਵੱਧਦੇ ਔਰ ਮਸੀਹ ਭਾਈਚਾਰੇ ਦੇ ਲਈ ਸਟੈਂਡ ਰਹਿੰਦੇ, ਕਿਉਂਕਿ ਲਗਾਤਾਰ ਹੀ ਤੁਸੀਂ ਦੇਖਦੇ ਆ ਰਹੇ ਹੋ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੂੰ ਮਸੀਹ ਭਾਈਚਾਰੇ ਦੇ ਲਈ ਸਟੈਂਡ ਲੈਂਦੇ, ਪਰਮੇਸ਼ਰ ਦੇ ਸੇਵਕਾਂ ਦੇ ਲਈ ਖਲੋਂਦੇ। ਔਰ ਅੱਜ ਪਾਸਟਰ ਜੈਕਬ ਜੀ ਨੂੰ ਜੋ ਕਿ ਉਹਨਾਂ ਦੇ ਦੁਆਰਾ ਬਰੀ ਕਰਵਾਇਆ ਗਿਆ, ਉਹ ਵੀਡੀਓ ਨੂੰ ਦੇਖਦੇ ਹਾਂ।
ਹਾਲੇਲੂਇਆ, ਹਾਲੇਲੂਇਆ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਸੋ ਅਸੀਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਜ ਸਾਡੇ ਵਿੱਚ ਪਾਸਟਰ ਜੈਕਬ ਜੀ ਮੌਜੂਦ ਨੇ, ਜੋ ਧਾਰੀਵਾਲ ਦੇ ਵਿੱਚ ਸੰਗਰ ਪਿੰਡ ਹੈ, ਉਹਦੇ ਵਿੱਚ ਆਪ ਜੀ ਨੇ ਸਾਰਿਆਂ ਨੇ ਸੁਣਿਆ ਹੋਵੇਗਾ ਵੀ ਪਿਛਲੇ ਦਿਨਾਂ ਦੇ ਵਿੱਚ ਪਾਸਟਰ ਜੀ ਤੇ ਪਰਚਾ ਦਰਜ ਹੋ ਚੁੱਕਿਆ ਸੀ, ਜੋ ਇਹਨਾਂ ਨੂੰ ਜੇਲ੍ਹ ਵੀ ਉਸ ਮਸਲੇ ਦੇ ਵਿੱਚ ਜਾਣਾ ਪਿਆ। ਔਰ ਅੱਜ ਪੂਰੇ ਮਸੀਹ ਭਾਈਚਾਰੇ ਦੇ ਅਸੀਂ ਭਰਾਵਾਂ ਨੇ ਬੈਠ ਕੇ ਉਸ ਪਰਿਵਾਰ ਦੇ ਸਾਰਾ ਬੈਠ ਕੇ ਕੰਪਰੋਮਾਈਜ਼ ਹੋ ਚੁੱਕਾ ਔਰ ਮਾਨਯੋਗ ਹਾਈ ਕੋਰਟ ਨੇ ਪਾਸਟਰ ਜੀ ਨੂੰ ਬਰੀ ਵੀ ਕਰਤਾ। ਅੱਜ ਪਾਸਟਰ ਜੀ ਸਾਡੇ ਨਾਲ ਨੇ। ਔਰ ਮੈਂ ਦੱਸਣਾ ਚਾਹੁੰਦਾ ਵੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਹਰ ਇੱਕ ਪਰਮੇਸ਼ਵਰ ਦੇ ਦਾਸ ਦੇ ਨਾਲ ਖੜੀ ਆ ਔਰ ਆਪਣੇ ਮਸੀਹ ਭਾਈਚਾਰੇ ਦੇ ਨਾਲ ਖੜੀ ਆ। ਔਰ ਅਸੀਂ ਤਤ ਬਰ ਤਤ ਤਿਆਰ ਆ ਵੀ ਕਿੱਦਾਂ ਸਾਡੇ ਮਸੀਹ ਭਾਈਚਾਰੇ ਨੂੰ ਇਨਸਾਫ ਮਿਲੇ, ਕਿੱਦਾਂ ਸਾਡੇ ਪਰਮੇਸ਼ਵਰ ਦੇ ਦਾਸਾਂ ਦੇ ਉੱਪਰ ਕੋਈ ਧੱਕਾ ਨਾ ਹੋਵੇ। ਅੱਜ ਪਾਸਟਰ ਜੀ ਸਾਡੇ ਵਿੱਚ ਨੇ, ਆਪਣੇ ਘਰ ਦੇ ਵਿੱਚ ਖੁਸ਼ ਨੇ। ਔਰ ਉਹ ਵੀ ਜਿਹੜਾ ਦੂਸਰਾ ਸਾਡਾ ਪਰਿਵਾਰ ਜਿਨ੍ਹਾਂ ਦੇ ਬੇਟੇ ਦੀ ਡੈਥ ਹੋਈ ਸੀ, ਉਹ ਸਾਰੇ ਸੂਝਵਾਨ ਬੰਦਿਆਂ ਨੇ ਬੈਠ ਕੇ ਇਹ ਸਾਰੇ ਕੰਪਰੋਮਾਈਜ਼ ਨੂੰ ਕਰਵਾਤਾ ਵਾ ਔਰ ਸਾਰਾ ਪਰਿਵਾਰ ਮਸੀਹ ਭਾਈਚਾਰਾ ਬਹੁਤ ਖੁਸ਼ ਆ, ਜੋ ਪਰਮੇਸ਼ਵਰ ਦੇ ਦਾਸ ਅੱਜ ਬਾਹਰ ਆ ਚੁੱਕੇ ਨੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਮੁਬਾਰਕਬਾਦ ਦੇਣਾ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਧੰਨਵਾਦ।
ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਪਾਸਟਰ ਜੈਕਬ ਜੀ ਆ ਔਰ ਮੈਂ ਪਿੰਡ ਸੰਗਰ ਦਾ ਰਹਿਣ ਵਾਲਾ ਹਾਂ। ਔਰ ਮੇਰੀ ਬੀਤੇ ਦਿਨਾਂ ਦੇ ਵਿੱਚ ਇੱਕ ਟੈਸਟਮਨੀ ਹੈ ਔਰ ਜਿਹੜਾ ਕਿ ਮੇਰੇ ਉੱਤੇ ਇੱਕ ਹਾਦਸਾ ਬਣ ਗਿਆ, ਪਰਚਾ ਬਣ ਗਿਆ ਔਰ ਪਰਚੇ ਦੇ ਕਾਰਨ ਜਿਹੜੀ ਉਸ ਭਰਾ ਦੀ ਡੈਥ ਹੋ ਗਈ, ਉਹ ਸਾਡੇ ਉੱਤੇ ਝੂਠਾ ਕੇਸ ਲਗਾਇਆ ਗਿਆ ਸੀ। ਤੇ ਉਹਦੇ ਨਾਲ ਨਾਲ ਸਾਡੇ ਪ੍ਰਧਾਨ ਜੀ ਜਤਿੰਦਰ ਗੌਰਵ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਕ ਵਿਸ਼ਵਾਸ ਦਿਲਾਇਆ ਸੀ ਕਿ ਤੁਸੀਂ ਘਬਰਾਓ ਨਾ, ਅਸੀਂ ਤੁਹਾਡੇ ਨਾਲ ਖੜੇ ਹਾਂ। ਔਰ ਅੱਜ ਪਰਮੇਸ਼ਰ ਦੀ ਕਿਰਪਾ ਦੇ ਨਾਲ ਮੈਂ ਕੋਰਟ ਦੇ ਵਿੱਚੋਂ, ਜੇਲ੍ਹ ਦੇ ਵਿੱਚੋਂ ਬਰੀ ਹੋ ਕੇ ਆਇਆ ਹਾਂ। ਔਰ ਬਹੁਤ ਬਹੁਤ ਧੰਨਵਾਦ ਸਾਡੇ ਪ੍ਰਧਾਨ ਜੀ ਦਾ ਔਰ ਇਹ ਸਾਡੇ ਜਿੰਨੇ ਵੀ ਸਾਡੇ ਭਰਾ ਨਾਲ ਖੜੇ ਨੇ ਇਹਨਾਂ ਦਾ ਵੀ, ਜਿਨ੍ਹਾਂ ਨੇ ਕੰਪਰੋਮਾਈਜ਼ ਕਰਵਾ ਕੇ ਸਾਰਾ ਸੂਝਵਾਨ ਬੰਦਿਆਂ ਨੇ ਪਰਮੇਸ਼ਰ ਦੀ ਮਹਿਮਾ ਦੇ ਲਈ ਖੁਦਾ ਦੇ ਨਾਮ ਨੂੰ ਮਹਿਮਾ ਦਿੱਤੀ। ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਹੁਣ ਮੈਂ ਇਸ ਵਕਤ ਆਜ਼ਾਦ ਹਾਂ, ਬਲੈਸ ਹਾਂ ਔਰ ਖੁਦਾ ਦੀ ਵੱਡੀ ਕਿਰਪਾ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਪ੍ਰਧਾਨ ਜਤਿੰਦਰ ਗੌਰਵ ਜੀ ਦਾ, ਜਿਨ੍ਹਾਂ ਨੇ ਸਾਡਾ ਬਹੁਤ ਸਾਥ ਦਿੱਤਾ। ਇੱਥੋਂ ਤੱਕ ਕਿ ਖੁਦਾ ਦੀ ਕਿਰਪਾ ਦੇ ਨਾਲ ਇਹ ਖੁਦਾ ਨੇ ਸਾਡੇ ਲਈ ਡਿਵਾਈਨ ਹੈਲਪਰ ਖੜਾ ਕੀਤਾ ਹੈ। ਔਰ ਮੈਂ ਬਹੁਤ ਬਹੁਤ ਪ੍ਰਭੂ ਜੀ ਦਾ ਧੰਨਵਾਦ ਕਰਦਾ। ਮੇਰੀ ਇੰਨੀ ਗਵਾਹੀ ਹੈ ਕਿ ਹੁਣ ਮੈਂ ਬਰੀ ਹਾਂ, ਮੈਂ ਆਜ਼ਾਦ ਹਾਂ, ਮੇਰਾ ਕੇਸ ਖਤਮ ਹੋ ਚੁੱਕਿਆ। ਤੇ ਸਾਰਿਆਂ ਨੂੰ ਜੈ ਮਸੀਹ ਦੀ।
ਹਾਲੇਲੂਇਆ, ਹਾਲੇਲੂਇਆ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਸੋ ਅਸੀਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਜ ਸਾਡੇ ਵਿੱਚ ਪਾਸਟਰ ਜੈਕਬ ਜੀ ਮੌਜੂਦ ਨੇ, ਜੋ ਧਾਰੀਵਾਲ ਦੇ ਵਿੱਚ ਸੰਗਰ ਪਿੰਡ ਹੈ, ਉਹਦੇ ਵਿੱਚ ਆਪ ਜੀ ਨੇ ਸਾਰਿਆਂ ਨੇ ਸੁਣਿਆ ਹੋਵੇਗਾ ਵੀ ਪਿਛਲੇ ਦਿਨਾਂ ਦੇ ਵਿੱਚ ਪਾਸਟਰ ਜੀ ਤੇ ਪਰਚਾ ਦਰਜ ਹੋ ਚੁੱਕਿਆ ਸੀ, ਜੋ ਇਹਨਾਂ ਨੂੰ ਜੇਲ੍ਹ ਵੀ ਉਸ ਮਸਲੇ ਦੇ ਵਿੱਚ ਜਾਣਾ ਪਿਆ। ਔਰ ਅੱਜ ਪੂਰੇ ਮਸੀਹ ਭਾਈਚਾਰੇ ਦੇ ਅਸੀਂ ਭਰਾਵਾਂ ਨੇ ਬੈਠ ਕੇ ਉਸ ਪਰਿਵਾਰ ਦੇ ਸਾਰਾ ਬੈਠ ਕੇ ਕੰਪਰੋਮਾਈਜ਼ ਹੋ ਚੁੱਕਾ ਔਰ ਮਾਨਯੋਗ ਹਾਈ ਕੋਰਟ ਨੇ ਪਾਸਟਰ ਜੀ ਨੂੰ ਬਰੀ ਵੀ ਕਰਤਾ। ਅੱਜ ਪਾਸਟਰ ਜੀ ਸਾਡੇ ਨਾਲ ਨੇ। ਔਰ ਮੈਂ ਦੱਸਣਾ ਚਾਹੁੰਦਾ ਵੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਹਰ ਇੱਕ ਪਰਮੇਸ਼ਵਰ ਦੇ ਦਾਸ ਦੇ ਨਾਲ ਖੜੀ ਆ ਔਰ ਆਪਣੇ ਮਸੀਹ ਭਾਈਚਾਰੇ ਦੇ ਨਾਲ ਖੜੀ ਆ। ਔਰ ਅਸੀਂ ਤਤ ਬਰ ਤਤ ਤਿਆਰ ਆ ਵੀ ਕਿੱਦਾਂ ਸਾਡੇ ਮਸੀਹ ਭਾਈਚਾਰੇ ਨੂੰ ਇਨਸਾਫ ਮਿਲੇ, ਕਿੱਦਾਂ ਸਾਡੇ ਪਰਮੇਸ਼ਵਰ ਦੇ ਦਾਸਾਂ ਦੇ ਉੱਪਰ ਕੋਈ ਧੱਕਾ ਨਾ ਹੋਵੇ। ਅੱਜ ਪਾਸਟਰ ਜੀ ਸਾਡੇ ਵਿੱਚ ਨੇ, ਆਪਣੇ ਘਰ ਦੇ ਵਿੱਚ ਖੁਸ਼ ਨੇ। ਔਰ ਉਹ ਵੀ ਜਿਹੜਾ ਦੂਸਰਾ ਸਾਡਾ ਪਰਿਵਾਰ ਜਿਨ੍ਹਾਂ ਦੇ ਬੇਟੇ ਦੀ ਡੈਥ ਹੋਈ ਸੀ, ਉਹ ਸਾਰੇ ਸੂਝਵਾਨ ਬੰਦਿਆਂ ਨੇ ਬੈਠ ਕੇ ਇਹ ਸਾਰੇ ਕੰਪਰੋਮਾਈਜ਼ ਨੂੰ ਕਰਵਾਤਾ ਵਾ ਔਰ ਸਾਰਾ ਪਰਿਵਾਰ ਮਸੀਹ ਭਾਈਚਾਰਾ ਬਹੁਤ ਖੁਸ਼ ਆ, ਜੋ ਪਰਮੇਸ਼ਵਰ ਦੇ ਦਾਸ ਅੱਜ ਬਾਹਰ ਆ ਚੁੱਕੇ ਨੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਮੁਬਾਰਕਬਾਦ ਦੇਣਾ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਧੰਨਵਾਦ।
ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਪਾਸਟਰ ਜੈਕਬ ਜੀ ਆ ਔਰ ਮੈਂ ਪਿੰਡ ਸੰਗਰ ਦਾ ਰਹਿਣ ਵਾਲਾ ਹਾਂ ਔਰ ਮੇਰੀ ਬੀਤੇ ਦਿਨਾਂ ਦੇ ਵਿੱਚ ਇੱਕ ਟੈਸਟਮਨੀ ਹੈ ਔਰ ਜਿਹੜਾ ਕਿ ਮੇਰੇ ਉੱਤੇ ਇੱਕ ਹਾਦਸਾ ਬਣ ਗਿਆ, ਪਰਚਾ ਬਣ ਗਿਆ ਔਰ ਪਰਚੇ ਦੇ ਕਾਰਨ ਜਿਹੜੀ ਉਸ ਭਰਾ ਦੀ ਡੈਥ ਹੋ ਗਈ, ਉਹ ਸਾਡੇ ਉੱਤੇ ਝੂਠਾ ਕੇਸ ਲਗਾਇਆ ਗਿਆ ਸੀ। ਤੇ ਉਹਦੇ ਨਾਲ ਨਾਲ ਸਾਡੇ ਪ੍ਰਧਾਨ ਜੀ ਜਤਿੰਦਰ ਗੌਰਵ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਕ ਵਿਸ਼ਵਾਸ ਦਿਲਾਇਆ ਸੀ ਕਿ ਤੁਸੀਂ ਘਬਰਾਓ ਨਾ, ਅਸੀਂ ਤੁਹਾਡੇ ਨਾਲ ਖੜੇ ਹਾਂ। ਔਰ ਅੱਜ ਪਰਮੇਸ਼ਰ ਦੀ ਕਿਰਪਾ ਦੇ ਨਾਲ ਮੈਂ ਕੋਰਟ ਦੇ ਵਿੱਚੋਂ, ਜੇਲ੍ਹ ਦੇ ਵਿੱਚੋਂ ਬਰੀ ਹੋ ਕੇ ਆਇਆ ਹਾਂ। ਔਰ ਬਹੁਤ ਬਹੁਤ ਧੰਨਵਾਦ ਸਾਡੇ ਪ੍ਰਧਾਨ ਜੀ ਦਾ ਔਰ ਇਹ ਸਾਡੇ ਜਿੰਨੇ ਵੀ ਸਾਡੇ ਭਰਾ ਨਾਲ ਖੜੇ ਨੇ ਇਹਨਾਂ ਦਾ ਵੀ, ਜਿਨ੍ਹਾਂ ਨੇ ਕੰਪਰੋਮਾਈਜ਼ ਕਰਵਾ ਕੇ ਸਾਰਾ ਸੂਝਵਾਨ ਬੰਦਿਆਂ ਨੇ ਪਰਮੇਸ਼ਰ ਦੀ ਮਹਿਮਾ ਦੇ ਲਈ ਖੁਦਾ ਦੇ ਨਾਮ ਨੂੰ ਮਹਿਮਾ ਦਿੱਤੀ। ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਹੁਣ ਮੈਂ ਇਸ ਵਕਤ ਆਜ਼ਾਦ ਹਾਂ, ਬਲੈਸ ਹਾਂ ਔਰ ਖੁਦਾ ਦੀ ਵੱਡੀ ਕਿਰਪਾ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਪ੍ਰਧਾਨ ਜਤਿੰਦਰ ਗੌਰਵ ਜੀ ਦਾ, ਜਿਨ੍ਹਾਂ ਨੇ ਸਾਡਾ ਬਹੁਤ ਸਾਥ ਦਿੱਤਾ। ਇੱਥੋਂ ਤੱਕ ਕਿ ਖੁਦਾ ਦੀ ਕਿਰਪਾ ਦੇ ਨਾਲ ਇਹ ਖੁਦਾ ਨੇ ਸਾਡੇ ਲਈ ਡਿਵਾਈਨ ਹੈਲਪਰ ਖੜਾ ਕੀਤਾ ਹੈ। ਔਰ ਮੈਂ ਬਹੁਤ ਬਹੁਤ ਪ੍ਰਭੂ ਜੀ ਦਾ ਧੰਨਵਾਦ ਕਰਦਾ। ਮੇਰੀ ਇੰਨੀ ਗਵਾਹੀ ਹੈ ਕਿ ਹੁਣ ਮੈਂ ਬਰੀ ਹਾਂ, ਮੈਂ ਆਜ਼ਾਦ ਹਾਂ, ਮੇਰਾ ਕੇਸ ਖਤਮ ਹੋ ਚੁੱਕਿਆ। ਤੇ ਸਾਰਿਆਂ ਨੂੰ ਜੈ ਮਸੀਹ ਦੀ।
ਹਾਲੇਲੂਇਆ। ਤੁਸੀਂ ਵੀਡੀਓ ਨੂੰ ਦੇਖਿਆ ਔਰ ਵੀਡੀਓ ਦੇ ਦੌਰਾਨ ਤੁਸੀਂ ਸੁਣਿਆ ਕਿ ਕਿਵੇਂ ਅੱਜ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਦੁਆਰਾ ਔਰ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਦੇ ਦੁਆਰਾ, ਉਹਨਾਂ ਦੀ ਪੂਰੀ ਟੀਮ ਦੇ ਦੁਆਰਾ ਅੱਜ ਪਾਸਟਰ ਜੈਕਬ ਜੀ ਨੂੰ ਜੇਲ੍ਹ ਤੋਂ ਬਰੀ ਕਰਵਾਇਆ ਗਿਆ ਔਰ ਜੱਜ ਸਾਹਿਬ ਦੇ ਵੱਲੋਂ ਵੀ ਇਹਨਾਂ ਦਾ ਕੇਸ ਹੈ ਜੋ ਕਿ ਬਰੀ ਕਰ ਦਿੱਤਾ ਗਿਆ। ਔਰ ਅੱਜ ਵੱਡੇ ਕੰਮ ਪਰਮੇਸ਼ਰ ਨੇ ਆਪਣੇ ਲੋਕਾਂ ਦੇ ਲਈ ਕੀਤੇ ਔਰ ਪਰਮੇਸ਼ਰ ਦੀ ਮਹਿਮਾ ਹੋਈ ਆ। ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਔਰ ਜੇਕਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ ਅਜੇ ਤੱਕ ਤੁਸੀਂ Vishal Ramdasia ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਜੋ ਵੀ ਅਸੀਂ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰੀਏ, ਉਸ ਦਾ ਨੋਟੀਫਿਕੇਸ਼ਨ ਅਸੀਂ ਤੁਹਾਡੇ ਤੱਕ ਜ਼ਰੂਰ ਪਹੁੰਚਾ ਸਕੀਏ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। God bless you all. ਪਰਮੇਸ਼ਰ ਬਲੈਸ ਕਰੇ।